ਹਾਂਜੀ ਦੋਸਤੋ, ਕੀ ਹਾਲ ਆ ਤੁਹਾਡੇ? ਬਾੜਾ ਕਰੀ ਜਾਂਦੇ ਹਾਂ ਸੁੱਕਾ। ਅੱਜ ਪਿਆ ਸੀ ਮੀਂਹ ਤੇ ਮਾਰ ਕੇ ਬੋਕਰ ਸਾਰਾ ਕੁਝ ਚੱਕ ਲਿਆ। ਮੀਂਹ ਪਿਆ ਸੀ ਅੱਜ ਤੜਕੇ ਦੀਆਂ ਬੱਕਰੀਆਂ ਅੰਦਰ ਨੇ, ਬੱਚੇ ਵੀ ਅੰਦਰ ਹੈ, ਬੱਕਰੀਆਂ ਬੱਚੇ ਸਭ ਅੰਦਰ ਨੇ ਅੱਜ ਤੜਕੇ ਦੇ। ਕਿਉਂ ਅੱਜ ਮੀਂਹ ਆਇਆ ਸੀਗਾ ਯਾਰ, ਸਾਰਾ ਦਿਨ ਮੀਂਹ ਪਈ ਗਿਆ ਤਾਂ ਜਿਉਂ ਤੜਕੇ ਤੋਂ ਲੱਗਿਆ ਬਾਈ ਬਾਰਾਂ ਵਜੇ ਤੱਕ ਮਾੜਾ ਮੋਟਾ ਜਿਹਾ ਪਈ ਗਿਆ ਤੇ ਪਸ਼ੂਆਂ ਨੂੰ ਅੰਦਰ ਪਾਤਾ ਸੀ। ਹੁਣ ਲਿਆਵਾਂਗੇ ਹਰਾ ਵੱਢ ਕੇ, ਇਹਨਾਂ ਨੂੰ ਸੁੱਕਾ ਪਾਇਆ ਸੀ ਗਮਾਰੇ ਦਾ ਨਹੀਂ ਅੱਜ ਮੈਂ ਹੂੰ ਤੇ ਹੁਣ ਲਿਆਵਾਂਗੇ ਵੱਢ ਕੇ ਇਹਨਾਂ ਵਾਸਤੇ ਯੰਤਰ ਮੰਤਰ ਲਿਆਵਾਂਗੇ ਵੱਢ ਕੇ ਬਾਈ। ਹੁਣ ਫਿਰ ਇਹ ਯੰਤਰ ਮੰਨ ਕੇ ਚੱਲ ਉਹ ਕਰਨਗੀਆਂ, ਖਾਣਗੀਆਂ ਹਨਾ। ਹੁਣ ਸਾਰੀਆਂ ਖੜੀਆਂ ਉਡੀਕੀ ਜਾਂਦੀਆਂ ਵੀ ਕਿਹੜੇ ਵੇਲੇ ਪਾਵਿਆ। ਖਰਗੋਸ਼ਾਂ ਨੂੰ ਪਾਣੀ ਧਰਨਾ, ਪਾਣੀ ਪੀਓਗੇ ਓਏ? ਪਾਣੀ ਪੀਣਗੇ ਖਰਗੋਸ਼ ਭਾਈ, ਪਾਣੀ ਪੀਂਦੇ ਆ ਇਹ, ਇਹੋ ਜਿਹੀ ਗੱਲ ਕੋਈ ਨਹੀਂ, ਪਾਣੀ ਪੀਂਦੇ ਆ। ਹਾਂ ਪੁੱਤਰ। ਤੇ ਬਾਹਰ ਬਾੜਾ ਮਾੜਾ ਜਿਹਾ ਮਿੱਟੀ ਸਿੱਟ ਕੇ ਸੁਕਾ ਕੇ ਤੇ ਹੁਣ ਆਪਾਂ ਜੰਤਰ ਲਿਆਵਾਂਗੇ ਵੱਢ ਕੇ ਤੇ ਵਿੱਚ। ਹਾਂ, ਪਾਉਣਾ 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 ਪਾਉਣਾ। ਤੇ ਇਹਨਾਂ ਨੂੰ ਹੁਣ ਆਪਾਂ ਪਾਈਏ। ਸਮਾਂ ਹੋ ਗਿਆ ਵੱਜ ਗਏ ਚਾਰ। ਤੜਕੇ ਦਾ ਗਮਾਰੇ ਦਾ ਨੀਰਾ ਖਾਧਾ ਵਿਚਾਰਿਆਂ ਨੇ। ਆ ਬੋਕੜਾ ਬੰਨਿਆ ਪਿਆ, ਤੰਗ ਕਰਦਾ ਬੱਕਰੀਆਂ ਨੂੰ। ਹਾਂ ਹਾਂ ਹਾਂ, ਲੜੋ ਨਾ ਲੜੋ ਨਾ ਬਾਈ। ਹਾਂ, ਬੱਚੇ ਪਿੰਜਰੇ 'ਚ ਤੇ ਬੱਕਰੀਆਂ ਨੂੰ ਤੰਗ ਕਰਦੇ ਜਿਹੜੇ ਉਹ ਫਤਾੜੇ। ਹੂੰ ਆਹ ਦੇਖੋ, ਖੁਰਲੀਆਂ ਸਾਫ਼ ਕਰੀਆਂ ਪਈਆਂ, ਖੁਰਲੀਆਂ 'ਚ ਮਾਰੀ ਪਈ ਬੋਕਰ, ਇਹ ਸੁੱਕ ਜਾਣਗੀਆਂ ਨਾ। ਵਿੱਚ ਦੇ ਹਰਾ ਸੀਗਾ ਜਿਹੜਾ, ਉਹ ਮੀਂਹ ਪੈ ਗਿਆ, ਖਰਾਬ ਹੋ ਗਿਆ। ਇਹ ਆਪਾਂ ਚੱਕ ਦਿਆਂਗੇ। ਤੇ ਇਹ ਆ ਮਿੱਟੀ ਛਿੜਤੀ, ਪਾਣੀ ਖੜਾ ਖੁਰਲੀਆਂ ਦੇਖੋ। ਆਹ ਪਾਣੀ ਨਾਲ ਸਾਰਾ ਭਰ ਗਿਆ ਸੀ, ਮੋਰਾ ਕੱਢਿਆ ਹਾਰ ਕੇ, ਫਿਰ ਮੋਰਾ ਕੱਢ ਕੇ ਪਾਣੀ ਟਪਾਇਆ ਪਾਰ ਕੰਧ ਨੂੰ ਹੈਂ। ਤੇ ਮਿੱਟੀ ਸਿੱਟੀ ਜਿਹੜੀ ਆਪਾਂ ਅੰਦਰੋਂ ਕੱਢ ਕੇ ਸੁੱਕੀ, ਇਹ ਤੇ ਛਾਣਾ ਆ ਦੇਤਾ, ਚੱਲ ਮਹਾਂ ਪੈਰ ਨਾ ਖੁੱਭੂ ਬੱਕਰੀਆਂ ਦਾ। ਬਾਕੀ ਆਪਾਂ ਹੁਣ ਰੇਹੜੀ ਖੜੀ ਹੈ ਭਰੀ ਤੇ ਲੈ ਕੇ ਚੱਲਦੇ ਹਾਂ ਹਰਾ। ਤੁਹਾਨੂੰ ਦੱਸਾਂਗੇ ਜੰਤਰ ਦਾ ਦੂਜੀ ਵਾਰ ਤਿਆਰ ਕਰਤੀ ਆਪਾਂ ਮਗਰ, ਹਾਂ, ਤੇ ਤੁਹਾਨੂੰ ਉੱਥੇ ਜਾ ਕੇ ਦੱਸਦੇ ਹਾਂ ਕੋਈ ਗੱਲਬਾਤ ਕੀ ਬਣਦਾ। ਅੱਗੇ ਤੁਸੀਂ ਜੰਤਰ ਦੇ ਵਿੱਚ ਬੱਕਰੀਆਂ ਵੀ ਛੱਡ ਸਕਦੇ ਹੋ। ਮੰਨਦਾ ਗੱਲ ਬਈ ਮੈਂ, ਜਿਹਦੇ ਕੋਲੇ ਪੰਜ ਚਾਰ ਬੱਕਰੀਆਂ ਨੇ ਵਿੱਚ ਛੱਡ ਕੇ ਚਾਰ ਸਕਦਾ, ਕੋਈ ਵੱਡੀ ਗੱਲ ਨਹੀਂ ਹੈ ਨਾ। ਪੰਜ ਚਾਰ ਬੱਕਰੀਆਂ ਕੁਛ ਨਹੀਂ, ਕੋਈ ਨੁਕਸਾਨ ਨਹੀਂ ਕਰਦੀਆਂ। ਹੁਣ ਆਪਣੇ ਕੋਲੇ ਬੱਕਰੀਆਂ ਹੈਗੀਆਂ ਚਾਲੀ ਦੇ ਗੇੜ, ਪੰਤਾਲੀ, ਚਾਲੀ ਪੰਤਾਲੀ ਨਾਗ ਹੈਗਾ ਹਨਾ। ਹੁਣ ਤੁਸੀਂ ਇਹ ਜੰਤਰ ਦੇਖ ਲਓ, ਦੂਜੀ ਵਾਰ ਤਿਆਰ ਆ, ਮੈਂ ਵੱਢੀ ਜਾਂਦਾ ਦੂਜੀ ਵਾਰ, ਠੀਕ ਹੈ। ਮੂਹਰੇ ਤੁਹਾਨੂੰ ਦਿਖਾ ਦਿੰਦਾ, ਮੂਹਰੇ ਹਜੇ ਫੁੱਟਣ ਵਾਲਾ ਰਹਿੰਦਾ ਤੇ ਫੁੱਟਿਆ ਆਉਂਦਾ ਸਾਰਾ ਹੀ ਆ, ਨਾਲ ਜਮਾਰ ਇਹਦੇ ਤੇ ਸਾਰਾ ਵਧੀਆ ਫੁੱਟਦਾ ਆਉਂਦਾ ਹੈਗਾ। ਦੇਖ ਕਿੱਡੇ ਕਿੱਡੇ ਚੌੜੇ ਪੱਤੇ ਤੇ ਬੂਟਾ ਮਾਰ ਗਿਆ ਦੂਜੀ ਵਾਰ ਦਾ ਬਾਈ ਇਹ। ਪਹਿਲਾਂ ਤਾਂ ਇੱਕ ਇੱਕ ਟਾਂਗ ਸੀ ਇਹਦੀ, ਮੁੜ ਕੇ ਵੱਢਿਆ ਗਿਆ, ਚਾਰ ਚਾਰ ਟਾਂਗਾਂ ਕੱਢੀਆਂ ਬਾਈ ਇਹਨੇ ਹੈਂ। ਪਹਿਲੀ ਵਾਰ ਦਾ ਸਾਰਾ ਵੱਢ ਲਿਆ ਤੇ ਮੂਹਰੇ ਫੁੱਟਿਆ ਸਾਰਾ, ਸਾਰਾ ਫੁੱਟਿਆ। ਉਹ ਦੇਖ ਪਰਾਂ ਤੱਕ ਏ ਟੂ ਜ਼ੈਡ। ਅੱਧਾ ਕੁ ਬਾਈ ਨੂੰ ਆਪਾਂ ਛੱਡਾਂਗੇ, ਦੂਜੀ ਵਾਰ ਦਾ ਖੜਾ ਰਹੂਗਾ, ਇਹਨੂੰ ਪਕਾਵਾਂਗੇ ਆਪਾਂ ਬਾਈ। ਤੇ ਆ ਕੱਚਾ ਕੱਚਾ ਵੱਢ ਕੇ ਨਾ ਬਾਈ ਦੂਜੀ ਵਾਰ ਦਾ ਹੁਣ ਮੈਂ ਚਾਰੀ ਜਾਂਦਾ। ਤੁਹਾਨੂੰ ਮੈਂ ਦੱਸਤਾ ਕਿ ਤਰੀਕਾ ਵੀ ਮੈਂ ਦੋ ਢਾਈ ਫੁੱਟ ਦਾ ਡੱਕਾ ਵੱਢਦਾ ਇਹਦਾ ਤੇ ਕੁਤਰ ਕੇ ਪਾਉਣਾ ਬਾਈ। ਇਹ ਵੀ ਇੱਕ ਨਵੀਂ ਕਾਢ ਆ ਬਾਈ, ਕਿਸੇ ਨੇ ਦੱਸਿਆ ਨਹੀਂ।
ਤੇ ਜੰਤਰ ਜੇ ਕੁਤਰ ਕੇ ਪਾਉਂਦੇ ਰਹਾਂਗੇ ਨਾ ਬਈ ਆਪਾਂ, ਮਗਰ ਫੁੱਟਿਆ ਹੋਊ, ਬੜ ਬੜ ਪਾਈ ਚੱਲ, ਭਾਵੇਂ ਬੱਕਰੀਆਂ ਜਿੰਨੀਆਂ ਮਰਜ਼ੀ ਸਾਂਭ ਲਓ ਬਈ ਯਾਰ। ਹੂੰ ਬੰਦਾ ਫੇਲ ਉਦੋਂ ਹੁੰਦਾ ਜਦੋਂ ਬੱਕਰੀਆਂ ਦੇ ਖਾਣ ਨੂੰ ਨਾ ਕੁਛ ਹੋਵੇ, ਬੰਦਾ ਉਦੋਂ ਫੇਲ ਹੁੰਦਾ ਬਈ, ਊਂ ਨਹੀਂ ਫੇਲ ਹੁੰਦਾ ਬੰਦਾ। ਪਿਛਲੇ ਵਾਰੀ ਮੇਰੇ ਕੋਲ ਖਾਣ ਨੂੰ ਡੱਕਾ ਨਹੀਂ ਸੀ, ਮੀਂਹ ਪੈ ਜਾਂਦਾ ਸੀ, ਬੁਰੇ ਹਾਲ ਸੀ। ਹੁਣ ਬਈ ਗਮਾਰੇ ਦਾ ਨੀਰਾ ਵੀ ਪਿਆ, ਜੰਡ ਦੀ ਪੱਤੀ ਪਈ ਹੈ, ਆਹ ਜੁਗਾੜ ਵਾਧੂ ਹੈ। ਤੜਕੇ ਮੀਂਹ ਪੈਂਦਾ ਸੀ, ਹਰਾ ਵੱਢਿਆ ਨਹੀਂ, ਗਮਾਰੇ ਦਾ ਨੀਰਾ ਪਾਤਾ। ਪਰ ਹੁਣ ਮੈਨੂੰ ਕਈ ਦਿਨ ਹੋ ਗਏ ਗਮਾਰੇ ਦਾ ਨੀਰਾ ਪਾਉਂਦੇ ਨੂੰ ਤਾਂ, ਕਿਉਂ ਬਈ ਮੈਂ ਬਾੜਾ ਪੱਟਦਾ ਸੀਗਾ ਆਪਦਾ ਬੱਕਰੀਆਂ ਦਾ, ਤਿੰਨ ਦਿਨਾਂ 'ਚ ਪੱਟਿਆ ਇਕੱਲਾ ਬੰਦਾ, ਤੁਹਾਨੂੰ ਪਤਾ। ਹੁਣ ਹਰਾ ਵੱਢੂਆਂ ਤਿੰਨ ਚਾਰ ਪੰਡਾਂ ਬਾਈ, ਬੱਕਰੀਆਂ ਹਰੇ ਨਾਲ ਰਜਾਊਂ। ਹੁਣ ਤੜਕੇ ਪਾਤਾ ਸੀ ਗਮਾਰੇ ਦਾ ਨੀਰਾ ਤੇ ਜੰਡ ਦੀ ਪੱਤੀ। ਹੂੰ ਤੇ ਆਹ ਜੰਤਰ ਤੁਸੀਂ ਵੇਖ ਲਓ, ਮੈਨੂੰ ਐ ਲੱਗਦਾ ਵੀ ਇਹ ਤੀਜੀ ਵਾਰ ਵੀ ਫੁੱਟਿਆ ਮਗਰ। ਆਹ ਦੇਖ ਲਓ ਤੁਹਾਡੇ ਸਾਹਮਣੇ ਹੈ, ਮੂਹਰੇ ਵੜ ਵੜ ਪਾਈ ਜਾਂਦਾ, ਮਗਰ ਫੁੱਟਿਆ ਆਉਂਦਾ। ਅੱਧਾ ਕਿੱਲਾ ਬੀਜਿਆ ਬਾਈ ਤੇ ਪੰਜਾਹ ਨਗਾਂ ਨੂੰ ਮੈਂ ਕਹਿੰਦਾ ਮੁੱਕਦਾ ਨਹੀਂ ਯਾਰ, ਵੱਢੇ ਨਹੀਂ ਜਾਂਦਾ ਤੁਹਾਡੇ ਤੋਂ। ਜੇ ਵੱਢ ਕੇ ਗੌਰ ਨਾਲ ਵਧੀਆ ਤਰੀਕੇ ਨਾਲ ਪਾਉਂਗੇ ਨਾ, ਤੁਹਾਥੋਂ ਵੱਢਿਆ ਨਹੀਂ ਜਾਣਾ। ਇਹ ਇਹੋ ਜਿਹੀ ਚੀਜ਼ ਆ ਤੇ ਨਜ਼ਾਰਾ ਇੰਨਾ ਬਾਈ ਇਹਦਾ ਬੱਕਰੀਆਂ 'ਚ, ਬੱਕਰੀਆਂ ਰਾਜ ਦੀਆਂ ਬਹੁਤ ਸੋਹਣੀਆਂ ਨੇ, ਇਹਦੇ ਨਾਲ ਕੁੱਖਾਂ ਭਰੀਆਂ ਰੱਖਦੀਆਂ ਨੇ ਬੱਕਰੀਆਂ। ਇਹ ਨਹੀਂ ਹੈਗਾ ਲਿੱਸੀਆਂ ਹੀ ਆ ਜਾਂ ਉਹ ਆ ਨਾ, ਵਧੀਆ ਚਮਕ ਆਉਂਦੀ ਹੈ। ਜਦੇ ਦਾ ਮੈਂ ਤਾਂ ਪਾਉਣ ਲੱਗਿਆ, ਜੇ ਮੈਂ ਵਿੱਚ ਛੱਡਦਾ ਬਾਈ, ਅੱਧਾ ਕਿੱਲਾ ਸੀ ਇਹ, ਜੇ ਮੈਂ ਸਾਰੀਆਂ ਬੱਕਰੀਆਂ ਲਿਆ ਕੇ ਵਿੱਚ ਛੱਡ ਦਿੰਦਾ ਤਾਂ ਚਾਰ ਦਿਨਾਂ 'ਚ ਖਾ ਜਾਂਦੀਆਂ ਹਨਾ। ਮੈਨੂੰ ਸੁੱਖ ਸੀ, ਮੈਂ ਸੋਟੀ ਲੈ ਕੇ ਖੜਾ ਰਹਿੰਦਾ। ਤੇ ਹੁਣ ਤੁਸੀਂ ਐ ਲਾ ਲਓ ਹਿਸਾਬ ਵੀ ਮੈਨੂੰ ਡੂਢ ਮਹੀਨਾ ਹੋ ਗਿਆ ਪਾਉਂਦੇ ਨੂੰ, ਕਿੱਥੇ ਤਾਂ ਉਹਨਾਂ ਨੇ ਚਾਰ ਦਿਨਾਂ 'ਚ ਖਾ ਜਾਣਾ, ਕਿੱਥੇ ਡੂਢ ਮਹੀਨਾ ਹੋ ਗਿਆ ਪਾਉਂਦੇ ਨੂੰ। ਇੱਕ ਸਾਲ ਮੈਂ ਦੋ ਕਨਾਲਾਂ ਬੀਜੀਆਂ ਸੀ ਬਾਈ, ਤੇ ਬੱਕਰੀਆਂ ਸੀ ਮੇਰੇ ਕੋਲੇ ਪੰਦਰਾਂ, ਚੌਦਾਂ ਪੰਦਰਾਂ ਵਾਂਗ ਸੀਗੇ, ਮੈਂ ਸਾਰੇ ਵਿੱਚ ਛੱਡ ਦਿਆ ਕਰਾਂ, ਬੜਾ ਮੈਂ ਬੜਾ ਨਜ਼ਾਰਾ ਹੈ। ਦੋ ਕੁ ਦਿਨਾਂ 'ਚ ਖਾ ਗਈਆਂ, ਇਕੱਲੇ ਡੰਡੇ ਰਹਿ ਗਏ ਬਾਈ, ਮੁੜ ਕੇ ਫੁੱਟੇ ਹੀ ਨਹੀਂ। ਫੁੱਟਿਆ ਮਗਰੋਂ ਫੁੱਟਿਆ, ਉਹ ਸਵਾਦ ਵਾਲੀ ਗੱਲ ਨਹੀਂ। ਹੁਣ ਬਾਈ ਇਹ ਵੱਢੀ ਜਾਂਦੇ ਆ, ਮਗਰ ਹੋਈ ਜਾਂਦਾ, ਵੱਢੀ ਜਾਂਦੇ ਮਗਰ ਹੋਈ ਜਾਂਦਾ ਨਾ। ਤੀਜੀ ਵਾਰ ਫੁੱਟਿਆ, ਦੂਜੀ ਵਾਰ ਮੈਂ ਚਾਰੀ ਜਾਂਦਾ, ਹੁਣ ਫੇਰ ਵੱਢੂਆਂ ਦੋ ਬੰਨਾ ਖੜੀ ਹੈ, ਰੇਹੜੀ ਪੱਲੀ ਦਾਤੀ ਸਭ ਕੁਝ ਪਿਆ। ਹੁਣ ਮੈਂ ਵੱਢਣ ਆਇਆ ਗਾ, ਹੁਣ ਸੁੱਕਿਆ ਜਮਾਂ। ਇੱਕ ਗੱਲ ਹੋਰ ਹੈ, ਜਦੋਂ ਸੂਰਜ ਛਿਪ ਗਿਆ ਬਾਈ, ਮੁੜ ਕੇ ਇਹ ਵੱਢਿਆ ਨਹੀਂ ਜਾਂਦਾ। ਹੁਣ ਧੁੱਪ ਆ ਨਾ ਪੂਰੀ ਕਰੜੀ ਹੈ ਨਾ, ਧੁੱਪ ਕੱਢੀ ਹੈ ਤੇ ਇਹ ਬਈ ਪੂਰਾ ਫੈਲ ਰਿਹਾ ਬੂਟਾ, ਦੇਖ ਲਓ ਇਹਦਾ, ਐਂ ਜਮਾ ਪੂਰਾ ਚੌੜਾ ਹੋਇਆ ਖੜਾ ਮੰਨ ਕੇ ਚੱਲ। ਜੇ ਜਦੋਂ ਸੂਰਜ ਛਿਪ ਗਿਆ, ਇਹਦਾ ਬੂਟਾ ਕਮਲਾ ਆ ਜਾਂਦਾ ਬਈ, ਜਿਵੇਂ ਪਾਣੀ ਭਾਲਦੀ ਹੁੰਦੀ ਆ ਫਸਲ ਹਨਾ, ਉਹ ਮੈਂ ਹਾਂ ਹੁਣ ਕਿੱਡੇ ਚੌੜੇ ਪੱਤੇ ਆ ਤੇ ਜਮਾਂ ਹੀ ਕਮਲਾ ਜਾਂਦੇ ਆ ਬਈ, ਜੁੜਦੇ ਹੀ ਨਹੀਂ ਫਿਰ, ਭਲਾ ਕਿੰਨੇ ਹੀ ਵੱਢ ਲਓ ਤੁਸੀਂ। ਤੇ ਇਸ ਲੋਟ ਬਈ ਥੋੜ੍ਹੇ ਥਾਂ 'ਚ ਵੰਡ ਹੋ ਜਾਂਦੀ ਹੈ ਹਨਾ। ਇੰਨਾ ਇੰਨਾ ਵੱਢ ਕੇ ਬਈ ਮੈਂ ਕੁਤਰ ਕੇ ਪਾਉਣਾ ਟੂਸੇ, ਤੁਸੀਂ ਦੇਖ ਲਓ, ਨਿਗਾਹ ਮਾਰ ਲਓ ਯਾਰ ਹਨਾ। ਕੱਚਾ ਕੱਚਾ ਵੱਢ ਕੁੱਤੋਂ ਕੁਤਰ ਕੇ ਪਾਈ ਚੱਲੋ, ਨਾਲੇ ਬੱਕਰੀਆਂ ਖਰਾਬ ਨਹੀਂ ਕਰਦੀਆਂ। ਸਾਬਤਾ ਪਾਉਣਿਆ ਪੈਰਾਂ 'ਚ ਮਿੱਧਦੀਆਂ, ਅੱਧਾ ਖਾਂਦੀਆਂ, ਬੁਰੇ ਹਾਲ। ਉਹ ਸਾਰੇ ਢੰਗ ਕਰ ਕਰ ਵੇਖੇ ਆ ਬਾਈ ਯਾਰ। ਹੁਣ ਆ ਵਿੱਚੇ ਜਮਾਰ, ਵਿੱਚੇ ਮੋਥਰਾ, ਵਿੱਚੇ ਹਰਾ, ਸਾਰਾ ਕੁਛ ਕੁਤਰ ਕੇ ਪਾਵਾਂਗੇ ਹਨਾ, ਤਾਂ ਕਿੱਡਾ ਨਜ਼ਾਰਾ ਹੈਗਾ। ਕੁਤਰ ਕੇ ਪਾਉਣ 'ਚ ਹੀ ਮੈਂ ਤਾਂ ਬਿਹਤਰ ਮੰਨਦਾ ਬਈ। ਸਾਬਤਾ ਤਾਂ ਇਹ ਉਦੋਂ ਪਾਵਾਂਗੇ ਜਦੋਂ ਫਲੀਆਂ ਲੱਗ ਗਈਆਂ, ਉਦੋਂ ਵੱਢ ਕੇ ਨਾ ਪੰਜ ਪੰਜ ਛੇ ਛੇ ਫੁੱਟ ਇਹਦਾ ਡੱਕਾ ਮੰਨ ਲਾ ਪੂਲੀ ਬੰਨ੍ਹ ਕੇ ਮੂਹਰੇ ਧਰਿਆ ਕਰਾਂਗੇ, ਫਲੀਆਂ ਲੱਗ ਗਈਆਂ ਉਦੋਂ। ਓਨਾ ਚਿਰ ਤਾਂ ਪਾਵਾਂਗੇ ਕੁਤਰ ਕੇ, ਅੱਧਾ ਵੱਢਾਂਗੇ, ਅੱਧਾ ਛੱਡਾਂਗੇ ਪਰਾਂ, ਪਕਾਵਾਂਗੇ ਬਈ। ਅੱਧਾ ਸਿਆਲ 'ਚ ਵੀ ਕੰਮ ਲਵਾਂਗੇ, ਉਹ ਤੁਹਾਨੂੰ ਦੱਸਾਂਗੇ ਸਿਆਲ 'ਚ ਕਿਵੇਂ ਕੰਮ ਲਈਦਾ ਇਹ ਤੋਂ। ਇਹਦਾ ਇਹਦਾ ਬੜਾ ਨਜ਼ਾਰਾ ਜਦੋਂ ਬੀਜਤਾ ਬਾਈ ਯਾਰ ਇਹ ਬਸ ਜਦੋਂ ਹੋ ਗਿਆ ਗੋਡੇ ਗੋਡੇ, ਬੱਕਰੀਆਂ ਨਹੀਂ ਭੁੱਖੀਆਂ ਮਰਨ ਦਿੰਦਾ ਯਾਰ ਇਹ, ਬਸ ਆਹ ਚੀਜ਼ ਆ। ਜੋ ਗੋਡੇ ਗੋਡੇ ਹੋ ਗਿਆ ਨਾ, ਜੰਤਰ ਵਾਢਾ ਲਾ ਲਿਆ ਤੁਸੀਂ, ਤੁਹਾਡੀਆਂ ਬੱਕਰੀਆਂ ਨਹੀਂ ਭੁੱਖੀਆਂ ਮਰਨਗੀਆਂ ਯਾਰ, ਇੰਨੀ ਗਰੰਟੀ ਮੇਰੀ ਆ। ਹੁਣ ਮੇਰੇ ਕੋਲ ਅੱਧਾ ਕਿੱਲਾ, ਚਾਲੀ ਪੰਤਾਲੀ ਬੱਕਰੀਆਂ ਦੇ ਗੇੜ ਹੈ, ਬੱਕਰੀਆਂ ਨਜ਼ਾਰੇ ਲੈਂਦੀਆਂ ਬਾਈ। ਬਸ ਹਿੰਮਤ ਚਾਹੀਦੀ ਹੈ ਵੱਢਣ ਦੀ, ਵੱਢ ਕੇ ਲਿਜਾਣਾ ਤੇ ਕੁਤਰਨਾ ਤੇ ਪਾਉਣਾ ਖੁਰਲੀਆਂ 'ਚ, ਉਹ ਹਿੰਮਤ ਚਾਹੀਦੀ ਹੈ। ਬੱਕਰੀਆਂ ਬੱਚਾ ਭੁੱਖਾ ਕੁਛ ਨਹੀਂ ਮਰਦਾ ਬਾਈ, ਨਾਲੇ ਇਹਦਾ ਨੁਕਸਾਨ ਨਹੀਂ, ਫਾਇਦੇ ਹੀ ਫਾਇਦੇ ਆ। ਇਹ ਚੀਜ਼ ਦੇ ਫਾਇਦੇ ਹੀ ਫਾਇਦੇ ਆ। ਫੋਟ ਬਹੁਤ ਸੋਹਣੀ ਕਰਦਾ ਬਾਈ ਇਹ, ਫਟਾਰਾ ਇਹਦਾ ਬਹੁਤ ਆ। ਆਹ ਮੈਨੂੰ ਤਿੰਨ ਕੁ ਦਿਨ ਹੋ ਗਏ ਇੰਨਾ ਥਾਂ ਵੱਢਿਆ ਮੈਂ ਚਾਰ ਕੁ ਦਿਨਾਂ 'ਚ, ਤੇ ਮਗਰ ਬਾਈ ਵਾਧੂ ਫੁੱਟਿਆ, ਉਹ ਦੇਖੋ ਨਿਗਾਹ ਮਾਰੋ, ਤੇ ਮੂਹਰੇ ਹਜੇ ਮੈਂ ਵੱਢਿਆ ਨਹੀਂ, ਹਨਾ। ਇਹ ਚੀਜ਼ ਹੈ ਇਹਦੇ ਵਿੱਚ, ਬਹੁਤ ਤਕੜੀ ਚੀਜ਼ ਹੈ। ਤੇ ਬਾਈ ਆ ਜਿਹੜੇ ਨਵੇਂ ਬੰਦੇ ਆ, ਜੰਤਰ ਬੀਜ ਲਿਆ ਕਰੋ ਬਾਈ, ਜੰਤਰ ਜ਼ਰੂਰੀ ਹੈ ਹਰੇ ਦੇ ਨਾਲ। ਜੇ ਤੁਸੀਂ ਇੱਕ ਐ ਮੰਨ ਲਾ ਦੋ ਕਨਾਲਾਂ ਹਰੇ ਦੀਆਂ ਬੀਜਦੇ ਹੋ, ਹਜੇ ਹਰਾ ਪੱਕ ਜੇ, ਜਮਾਰ ਪੱਕ ਜੇ, ਮੱਕੀ ਪੱਕ ਜੇ, ਬਾਜਰਾ ਪੱਕ ਜੇ, ਖਾਂਦਾ ਨਹੀਂ ਪਸ਼ੂ। ਇਹ ਪੱਕ ਜੇ ਖਾਊਗਾ, ਬੱਕਰੀ ਖਾਊਗੀ ਇਹਨੂੰ। ਇਹ ਕਿੰਨੇ ਹੀ ਪੱਕ ਜੇ ਇਹਨੂੰ ਬੱਕਰੀ ਖਾਊਗੀ। ਤੇ ਜਮਾਰ ਪੱਕੀ ਪੱਕੀ ਬੱਕਰੀ ਖਾਂਦੀ ਨਹੀਂ ਇਹ, ਜਮਾਰ ਪੱਕ ਜੇ ਜਾਂ ਮੱਕੀ, ਹਨਾ। ਅੱਗੇ ਤੁਸੀਂ ਜੰਤਰ ਦੇ ਵਿੱਚ ਬੱਕਰੀਆਂ ਵੀ ਛੱਡ ਸਕਦੇ ਹੋ। ਮੰਨਦਾ ਗੱਲ ਬਈ ਮੈਂ, ਜਿਹਦੇ ਕੋਲੇ ਪੰਜ ਚਾਰ ਬੱਕਰੀਆਂ ਨੇ ਵਿੱਚ ਛੱਡ ਕੇ ਚਾਰ ਸਕਦਾ, ਕੋਈ ਵੱਡੀ ਗੱਲ ਨਹੀਂ, ਹਨਾ। ਪੰਜ ਚਾਰ ਬੱਕਰੀਆਂ ਕੁਛ ਨਹੀਂ, ਕੋਈ ਨੁਕਸਾਨ ਨਹੀਂ ਕਰਦੀਆਂ। ਹੁਣ ਆਪਣੇ ਕੋਲੇ ਬੱਕਰੀਆਂ ਹੈਗੀਆਂ ਚਾਲੀ ਦੇ ਗੇੜ, ਪੰਤਾਲੀ, ਚਾਲੀ ਪੰਤਾਲੀ ਨਾਗ ਹੈਗਾ, ਹਨਾ। ਹੁਣ ਤੁਸੀਂ ਇਹ ਜੰਤਰ ਦੇਖ ਲਓ, ਦੂਜੀ ਵਾਰ ਤਿਆਰ ਆ, ਮੈਂ ਵੱਢੀ ਜਾਂਦਾ ਦੂਜੀ ਵਾਰ, ਠੀਕ ਹੈ। ਮੂਹਰੇ ਤੁਹਾਨੂੰ ਦਿਖਾ ਦਿੰਦਾ, ਮੂਹਰੇ ਹਜੇ ਫੁੱਟਣ ਵਾਲਾ ਰਹਿੰਦਾ ਤੇ ਫੁੱਟਿਆ ਆਉਂਦਾ ਸਾਰਾ ਹੀ ਆ, ਨਾਲ ਜਮਾਰ ਇਹਦੇ ਤੇ ਸਾਰਾ ਵਧੀਆ ਫੁੱਟਦਾ ਆਉਂਦਾ ਹੈਗਾ। ਦੇਖ ਕਿੱਡੇ ਕਿੱਡੇ ਚੌੜੇ ਪੱਤੇ ਤੇ ਬੂਟਾ ਮਾਰ ਗਿਆ ਦੂਜੀ ਵਾਰ ਦਾ ਬਾਈ ਇਹ। ਪਹਿਲਾਂ ਤਾਂ ਇੱਕ ਇੱਕ ਟਾਂਗ ਸੀ ਇਹਦੀ, ਮੁੜ ਕੇ ਵੱਢਿਆ ਗਿਆ, ਚਾਰ ਚਾਰ ਟਾਂਗਾਂ ਕੱਢੀਆਂ ਬਾਈ ਇਹਨੇ, ਹੈਂ। ਪਹਿਲੀ ਵਾਰ ਦਾ ਸਾਰਾ ਵੱਢ ਲਿਆ ਤੇ ਮੂਹਰੇ ਫੁੱਟਿਆ ਸਾਰਾ, ਸਾਰਾ ਫੁੱਟਿਆ। ਉਹ ਦੇਖ ਪਰਾਂ ਤੇ ਏ ਟੂ ਜ਼ੈਡ। ਅੱਧਾ ਕੁ ਬਾਈ ਇਹਨੂੰ ਆਪਾਂ ਛੱਡਾਂਗੇ, ਦੂਜੀ ਵਾਰ ਦਾ ਖੜਾ ਰਹੂਗਾ, ਇਹਨੂੰ ਪਕਾਵਾਂਗੇ ਆਪਾਂ ਬਾਈ। ਤੇ ਆ ਕੱਚਾ ਕੱਚਾ ਵੱਢ ਕੇ ਨਾ ਬਾਈ ਦੂਜੀ ਵਾਰ ਦਾ ਹੁਣ ਮੈਂ ਚਾਰੀ ਜਾਂਦਾ। ਤੁਹਾਨੂੰ ਮੈਂ ਦੱਸਤਾ ਕਿ ਤਰੀਕਾ ਵੀ ਮੈਂ ਦੋ ਢਾਈ ਫੁੱਟ ਦਾ ਡੱਕਾ ਵੱਢਦਾ ਇਹਦਾ ਤੇ ਕੁਤਰ ਕੇ ਪਾਉਣਾ ਬਾਈ। ਇਹ ਵੀ ਇੱਕ ਨਵੀਂ ਕਾਢ ਆ ਬਾਈ, ਕਿਸੇ ਨੇ ਦੱਸਿਆ ਨਹੀਂ। ਤੇ ਜੰਤਰ ਜੇ ਕੁਤਰ ਕੇ ਪਾਉਂਦੇ ਰਹਾਂਗੇ ਨਾ ਬਾਈ ਆਪਾਂ, ਮਗਰ ਫੁੱਟਿਆ ਹੋਊ, ਬੜ ਬੜ ਪਾਈ ਚੱਲ, ਭਾਵੇਂ ਬੱਕਰੀਆਂ ਜਿੰਨੀਆਂ ਮਰਜ਼ੀ ਸਾਂਭ ਲਓ ਬਈ ਯਾਰ, ਹੂੰ। ਬੰਦਾ ਫੇਲ ਉਦੋਂ ਹੁੰਦਾ ਜਦੋਂ ਬੱਕਰੀਆਂ ਦੇ ਖਾਣ ਨੂੰ ਨਾ ਕੁਛ ਹੋਵੇ, ਬੰਦਾ ਉਦੋਂ ਫੇਲ ਹੁੰਦਾ ਬਈ, ਊਂ ਨਹੀਂ ਫੇਲ ਹੁੰਦਾ ਬੰਦਾ। ਪਿਛਲੇ ਵਾਰੀ ਮੇਰੇ ਕੋਲੇ ਖਾਣ ਨੂੰ ਡੱਕਾ ਨਹੀਂ ਸੀ, ਮੀਂਹ ਪੈ ਜਾਂਦਾ ਸੀ, ਬੁਰੇ ਹਾਲ ਸੀ। ਹੁਣ ਬਈ ਗਮਾਰੇ ਦਾ ਨੀਰਾ ਵੀ ਪਿਆ, ਜੰਡ ਦੀ ਪੱਤੀ ਪਈ ਹੈ, ਆਹ ਜੁਗਾੜ ਵਾਧੂ ਹੈ। ਤੜਕੇ ਮੀਂਹ ਪੈਂਦਾ ਸੀ, ਹਰਾ ਵੱਢਿਆ ਨਹੀਂ, ਗਮਾਰੇ ਦਾ ਨੀਰਾ ਪਾਤਾ। ਪਰ ਹੁਣ ਮੈਨੂੰ ਕਈ ਦਿਨ ਹੋ ਗਏ ਗਮਾਰੇ ਦਾ ਨੀਰਾ ਪਾਉਂਦੇ ਨੂੰ ਤਾਂ, ਕਿਉਂ ਬਈ ਮੈਂ ਬਾਲਾ ਪੱਟਦਾ ਸੀਗਾ ਆਪਦਾ ਬੱਕਰੀਆਂ ਦਾ, ਤਿੰਨ ਦਿਨਾਂ 'ਚ ਪੱਟਿਆ ਇਕੱਲਾ ਬੰਦਾ, ਤੁਹਾਨੂੰ ਪਤਾ। ਹੁਣ ਹਰਾ ਵੱਢੂਆਂ ਤਿੰਨ ਚਾਰ ਪੰਡਾਂ ਬਾਈ, ਬੱਕਰੀਆਂ ਹਰੇ ਨਾਲ ਰਜਾਊਂ। ਹੁਣ ਤੜਕੇ ਪਾਤਾ ਸੀ ਗਮਾਰੇ ਦਾ ਨੀਰਾ ਤੇ ਜੰਡ ਦੀ ਪੱਤੀ, ਹੂੰ। ਤੇ ਆਹ ਜੰਤਰ ਤੁਸੀਂ ਵੇਖ ਲਓ, ਮੈਨੂੰ ਐ ਲੱਗਦਾ ਵੀ ਇਹ ਤੀਜੀ ਵਾਰ ਵੀ ਫੁੱਟਿਆ ਮਗਰ।
ਆਹ ਦੇਖ ਲਓ ਤੁਹਾਡੇ ਸਾਹਮਣੇ ਹੈ, ਮੂਹਰੇ ਵੱਢ ਵੱਢ ਪਾਈ ਜਾਂਦਾ, ਮਗਰ ਫੁੱਟਿਆ ਆਉਂਦਾ। ਅੱਧਾ ਕਿੱਲਾ ਬੀਜਿਆ ਬਾਈ ਤੇ ਪੰਜਾਹ ਨਗਾਂ ਨੂੰ ਮੈਂ ਕਹਿੰਦਾ ਮੁੱਕਦਾ ਨਹੀਂ ਯਾਰ, ਵੱਢੇ ਨਹੀਂ ਜਾਂਦਾ ਤੁਹਾਡੇ ਤੋਂ। ਜੇ ਵੱਢ ਕੇ ਗੌਰ ਨਾਲ ਵਧੀਆ ਤਰੀਕੇ ਨਾਲ ਪਾਉਂਗੇ ਨਾ, ਤੁਹਾਥੋਂ ਵੱਢਿਆ ਨਹੀਂ ਜਾਣਾ। ਇਹ ਇਹੋ ਜਿਹੀ ਚੀਜ਼ ਆ ਤੇ ਨਜ਼ਾਰਾ ਇੰਨਾ ਬਾਈ ਇਹਦਾ ਬੱਕਰੀਆਂ 'ਚ, ਬੱਕਰੀਆਂ ਰਾਜ ਦੀਆਂ ਬਹੁਤ ਸੋਹਣੀਆਂ ਨੇ ਇਹਦੇ ਨਾਲ, ਕੁੱਖਾਂ ਭਰੀਆਂ ਰੱਖਦੀਆਂ ਨੇ ਬੱਕਰੀਆਂ। ਇਹ ਨਹੀਂ ਹੈਗਾ ਲਿੱਸੀਆਂ ਹੀ ਆ ਜਾਂ ਉਹ ਆ ਨਾ, ਵਧੀਆ ਚਮਕ ਆਉਂਦੀ ਹੈ। ਜਦੇ ਦਾ ਮੈਂ ਤਾਂ ਪਾਉਣ ਲੱਗਿਆ, ਜੇ ਮੈਂ ਵਿੱਚ ਛੱਡਦਾ ਬਾਈ, ਅੱਧਾ ਕਿੱਲਾ ਸੀ ਇਹ, ਜੇ ਮੈਂ ਸਾਰੀਆਂ ਬੱਕਰੀਆਂ ਲਿਆ ਕੇ ਵਿੱਚ ਛੱਡ ਦਿੰਦਾ ਤਾਂ ਚਾਰ ਦਿਨਾਂ 'ਚ ਖਾ ਜਾਂਦੀਆਂ ਹਨਾ। ਮੈਨੂੰ ਸੁੱਖ ਸੀ, ਮੈਂ ਸੋਟੀ ਲੈ ਕੇ ਖੜਾ ਰਹਿੰਦਾ। ਤੇ ਹੁਣ ਤੁਸੀਂ ਐ ਲਾ ਲਓ ਹਿਸਾਬ ਵੀ ਮੈਨੂੰ ਡੂਢ ਮਹੀਨਾ ਹੋ ਗਿਆ ਪਾਉਂਦੇ ਨੂੰ, ਕਿੱਥੇ ਤਾਂ ਉਹਨਾਂ ਨੇ ਚਾਰ ਦਿਨਾਂ 'ਚ ਖਾ ਜਾਣਾ, ਕਿੱਥੇ ਡੂਢ ਮਹੀਨਾ ਹੋ ਗਿਆ ਪਾਉਂਦੇ ਨੂੰ। ਇੱਕ ਸਾਲ ਮੈਂ ਦੋ ਕਨਾਲਾਂ ਬੀਜੀਆਂ ਸੀ ਬਾਈ ਤੇ ਬੱਕਰੀਆਂ ਸੀ ਮੇਰੇ ਕੋਲੇ ਪੰਦਰਾਂ, ਚੌਦਾਂ ਪੰਦਰਾਂ ਵਾਂਗ ਸੀਗੇ, ਮੈਂ ਸਾਰੇ ਵਿੱਚ ਛੱਡ ਦਿਆ ਕਰਾਂ, ਬੜਾ ਮੈਂ ਬੜਾ ਨਜ਼ਾਰਾ ਹੈ। ਦੋ ਕੁ ਦਿਨਾਂ 'ਚ ਖਾ ਗਈਆਂ, ਇਕੱਲੇ ਡੰਡੇ ਰਹਿ ਗਏ ਬਾਈ, ਮੁੜ ਕੇ ਫੁੱਟੇ ਹੀ ਨਹੀਂ। ਫੁੱਟਿਆ ਮਗਰੋਂ ਫੁੱਟਿਆ, ਉਹ ਸਵਾਦ ਵਾਲੀ ਗੱਲ ਨਹੀਂ। ਹੁਣ ਬਾਈ ਇਹ ਵੱਢੀ ਜਾਂਦੇ ਆ, ਮਗਰ ਹੋਈ ਜਾਂਦਾ, ਵੱਢੀ ਜਾਂਦੇ ਮਗਰ ਹੋਈ ਜਾਂਦਾ ਨਾ। ਤੀਜੀ ਵਾਰ ਫੁੱਟਿਆ, ਦੂਜੀ ਵਾਰ ਮੈਂ ਚਾਰੀ ਜਾਂਦਾ, ਹੁਣ ਫੇਰ ਵੱਢੂਆਂ ਦੋ ਬੰਨਾ ਖੜੀ ਹੈ, ਰੇਹੜੀ ਪੱਲੀ ਦਾਤੀ ਸਭ ਕੁਝ ਪਿਆ। ਹੁਣ ਮੈਂ ਵੱਢਣ ਆਇਆ ਗਾ, ਹੁਣ ਸੁੱਕਿਆ ਜਮਾਂ। ਇੱਕ ਗੱਲ ਹੋਰ ਹੈ, ਜਦੋਂ ਸੂਰਜ ਛਿਪ ਗਿਆ ਬਾਈ ਮੁੜ ਕੇ ਇਹ ਵੱਢਿਆ ਨਹੀਂ ਜਾਂਦਾ। ਹੁਣ ਧੁੱਪ ਆ ਨਾ ਪੂਰੀ ਕਰੜੀ ਹੈ ਨਾ, ਧੁੱਪ ਕੱਢੀ ਹੈ ਤੇ ਇਹ ਬਾਈ ਪੂਰਾ ਫੈਲ ਰਿਹਾ ਬੂਟਾ, ਦੇਖ ਲਓ ਇਹਦਾ ਐਂ ਜਮਾ ਪੂਰਾ ਚੌੜਾ ਹੋਇਆ ਖੜਾ ਮੰਨ ਕੇ ਚੱਲ। ਜੇ ਜਦੋਂ ਸੂਰਜ ਛਿਪ ਗਿਆ ਇਹਦਾ ਬੂਟਾ ਕਮਲਾ ਆ ਜਾਂਦਾ ਬਾਈ, ਜਿਵੇਂ ਪਾਣੀ ਭਾਲਦੀ ਹੁੰਦੀ ਆ ਫਸਲ ਹਨਾ, ਉਹ ਮੈਂ ਹਾਂ ਹੁਣ ਕਿੱਡੇ ਚੌੜੇ ਪੱਤੇ ਆ ਤੇ ਜਮਾਂ ਹੀ ਕਮਲਾ ਜਾਂਦੇ ਆ ਬਾਈ, ਜੁੜਦੇ ਹੀ ਨਹੀਂ ਫਿਰ ਭਲਾ ਕਿੰਨੇ ਹੀ ਵੱਢ ਲਓ ਤੁਸੀਂ। ਤੇ ਇਸ ਲੋਟ ਬਾਈ ਥੋੜ੍ਹੇ ਥਾਂ 'ਚ ਵੰਡ ਹੋ ਜਾਂਦੀ ਹੈ ਹਨਾ। ਇੰਨਾ ਇੰਨਾ ਵੱਢ ਕੇ ਬਾਈ ਮੈਂ ਕੁਤਰ ਕੇ ਪਾਉਣਾ ਟੂਸੇ, ਤੁਸੀਂ ਦੇਖ ਲਓ, ਨਿਗਾਹ ਮਾਰ ਲਓ ਯਾਰ ਹਨਾ। ਕੱਚਾ ਕੱਚਾ ਵੱਢ ਕੁੱਤੋਂ ਕੁਤਰ ਕੇ ਪਾਈ ਚੱਲੋ, ਨਾਲੇ ਬੱਕਰੀਆਂ ਖਰਾਬ ਨਹੀਂ ਕਰਦੀਆਂ। ਸਾਫ ਤਾਂ ਪਾਉਣਿਆ ਪੈਰਾਂ 'ਚ ਮਿੱਧਦੀਆਂ, ਅੱਧਾ ਖਾਂਦੀਆਂ, ਬੁਰੇ ਹਾਲ। ਉਹ ਸਾਰੇ ਢੰਗ ਕਰ ਕਰ ਵੇਖੇ ਆ ਬਾਈ ਯਾਰ। ਹੁਣ ਆ ਵਿੱਚੇ ਜਮਾਰ, ਵਿੱਚੇ ਮੋਥਰਾ, ਵਿੱਚੇ ਹਰਾ, ਸਾਰਾ ਕੁਛ ਕੁਤਰ ਕੇ ਪਾਵਾਂਗੇ ਹਨਾ, ਤਾਂ ਕਿੱਡਾ ਨਜ਼ਾਰਾ ਹੈਗਾ। ਕੁਤਰ ਕੇ ਪਾਉਣ 'ਚ ਹੀ ਮੈਂ ਤਾਂ ਬਿਹਤਰ ਮੰਨਦਾ ਬਾਈ। ਸਾਬਤਾ ਤਾਂ ਇਹ ਉਦੋਂ ਪਾਵਾਂਗੇ ਜਦੋਂ ਫਲੀਆਂ ਲੱਗ ਗਈਆਂ, ਉਦੋਂ ਵੱਢ ਕੇ ਨਾ ਪੰਜ ਪੰਜ ਛੇ ਛੇ ਫੁੱਟ ਇਹਦਾ ਡੱਕਾ ਮੰਨ ਲਾ ਪੂਲੀ ਬੰਨ੍ਹ ਕੇ ਮੂਹਰੇ ਧਰਿਆ ਕਰਾਂਗੇ, ਫਲੀਆਂ ਲੱਗ ਗਈਆਂ ਉਦੋਂ। ਉਹਨਾਂ ਚਿਰ ਤਾਂ ਪਾਵਾਂਗੇ ਕੁਤਰ ਕੇ, ਅੱਧਾ ਵੱਢਾਂਗੇ ਅੱਧਾ ਛੱਡਾਂਗੇ ਪਰਾਂ, ਪਕਾਵਾਂਗੇ ਬਈ ਅੱਧਾ ਸਿਆਲ 'ਚ ਵੀ ਕੰਮ ਲਵਾਂਗੇ, ਉਸ ਨੂੰ ਦੱਸਾਂਗੇ ਸਿਆਲ 'ਚ ਕਿਵੇਂ ਕੰਮ ਲਈਦਾ ਇਹ ਤੋਂ। ਇਹਦਾ ਇਹਦਾ ਬੜਾ ਨਜ਼ਾਰਾ ਜਦੋਂ ਵੀ ਤਾਂ ਬਾਈ ਯਾਰ ਇਹ ਮੈਂ ਜਦੋਂ ਹੋ ਗਿਆ ਗੋਡੇ ਗੋਡੇ, ਬੱਕਰੀਆਂ ਨਹੀਂ ਭੁੱਖੀਆਂ ਮਰਨ ਦਿੰਦਾ ਯਾਰ ਇਹ, ਬਸ ਆਹ ਚੀਜ਼ ਆ। ਜੇ ਗੋਡੇ ਗੋਡੇ ਹੋ ਗਿਆ ਨਾ, ਬਜੰਤਰ ਵਾਢਾ ਲਾ ਲਿਆ ਤੁਸੀਂ, ਤੁਹਾਡੀਆਂ ਬੱਕਰੀਆਂ ਨਹੀਂ ਭੁੱਖੀਆਂ ਮਰਨਗੀਆਂ ਯਾਰ, ਇੰਨੀ ਗਰੰਟੀ ਮੇਰੀ ਆ। ਹੁਣ ਮੇਰੇ ਕੋਲ ਅੱਧਾ ਕਿੱਲਾ ਚਾਲੀ ਪੰਤਾਲੀ ਬੱਕਰੀਆਂ ਦੇ ਗੇੜ ਹੈ, ਬੱਕਰੀਆਂ ਨਜ਼ਾਰੇ ਲੈਂਦੀਆਂ ਬਾਈ। ਬਸ ਹਿੰਮਤ ਚਾਹੀਦੀ ਹੈ ਵੱਢਣ ਦੀ, ਵੱਢ ਕੇ ਲਿਜਾਣਾ ਤੇ ਕੁਤਰਨਾ ਤੇ ਪਾਉਣਾ ਖੁਰਲੀਆਂ 'ਚ, ਉਹ ਹਿੰਮਤ ਚਾਹੀਦੀ ਹੈ। ਬੱਕਰੀਆਂ ਬੱਚਾ ਭੁੱਖਾ ਕੁਛ ਨਹੀਂ ਮਰਦਾ ਬਾਈ, ਨਾਲੇ ਇਹਦਾ ਨੁਕਸਾਨ ਨਹੀਂ, ਫਾਇਦੇ ਹੀ ਫਾਇਦੇ ਆ। ਇਹ ਚੀਜ਼ ਦੇ ਫਾਇਦੇ ਹੀ ਫਾਇਦੇ ਆ। ਫੋਟ ਬਹੁਤ ਸੋਹਣੀ ਕਰਦਾ ਬਾਈ ਇਹ, ਫਟਾਰਾ ਇਹਦਾ ਬਹੁਤ ਆ। ਆਹ ਮੈਨੂੰ ਤਿੰਨ ਕੁ ਦਿਨ ਹੋ ਗਏ ਇੰਨਾ ਥਾਂ ਵੱਢਿਆ ਮੈਂ ਚਾਰ ਕੁ ਦਿਨਾਂ 'ਚ, ਤੇ ਮਗਰ ਬਾਈ ਵਾਧੂ ਫੁੱਟਿਆ, ਉਹ ਦੇਖੋ ਨਿਗਾਹ ਮਾਰੋ, ਤੇ ਮੂਹਰੇ ਹਜੇ ਮੈਂ ਵੱਢਿਆ ਨਹੀਂ ਹਨਾ। ਇਹ ਚੀਜ਼ ਹੈ ਇਹਦੇ ਵਿੱਚ ਬਹੁਤ ਤਕੜੀ ਚੀਜ਼ ਹੈ। ਤੇ ਬਾਈ ਆ ਜਿਹੜੇ ਨਵੇਂ ਬੰਦੇ ਆ, ਜੰਤਰ ਬੀਜ ਲਿਆ ਕਰੋ ਬਾਈ, ਜੰਤਰ ਜ਼ਰੂਰੀ ਹੈ ਹਰੇ ਦੇ ਨਾਲ। ਜੇ ਤੁਸੀਂ ਇੱਕ ਐ ਮੰਨ ਲਾ ਦੋ ਕਰਾਂ ਹਰੇ ਦੀਆਂ ਬੀਜਦੇ ਹੋ, ਹਜੇ ਹਰਾ ਪੱਕ ਜੇ, ਜਮਾਰ ਪੱਕ ਜੇ, ਮੱਕੀ ਪੱਕ ਜੇ, ਬਾਜਰਾ ਪੱਕ ਜੇ, ਖਾਂਦਾ ਨਹੀਂ ਪਸ਼ੂ। ਇਹ ਪੱਕ ਜੇ ਖਾਊਗਾ, ਬੱਕਰੀ ਖਾਊਗੀ ਇਹਨੂੰ। ਇਹ ਕਿੰਨੇ ਹੀ ਪੱਕ ਜੇ ਇਹਨੂੰ ਬੱਕਰੀ ਖਾਊਗੀ, ਤੇ ਜਮਾਰ ਪੱਕੀ ਪੱਕੀ ਬੱਕਰੀ ਖਾਂਦੀ ਨਹੀਂ ਜੇ ਜਮਾਰ ਪੱਕ ਜੇ ਜਾਂ ਮੱਕੀ, ਹੈ ਨਾ।